ਕਾਲਸਾ ਵੈਗਰੂ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ ਜਿਸ ਵਿਸ਼ੇ ਦੇ ਸਬੰਧ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਜੇ ਕਾਫੀ ਪੰਜ ਚਾਰ ਮਹੀਨੇ ਤੋਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਚੱਲਦੀ ਆ ਰਹੀ ਸੀ ਕਿ ਅਤਕਾਲ ਤਖਤ ਮਹਾਨਿਆ ਤੇ ਕਾਲੀ ਦਲ ਦੀ ਜਿਹੜੀ ਵੰਤਰਿਆਓ ਸ਼੍ਰੀ ਕਾਲ ਤਖਸਾਲ ਦਿੱਤੇ ਬਣਾਈ ਗਈ ਸੀ ਇਹ ਕਾਲ ਤਖਦਿਆਂ ਮਾਨ ਮਰਿਆਦਾ ਜਿਹੜੀ ਆ ਉਹਨਾਂ ਨੂੰ ਕਿਸੇ ਕਿਸਮ ਦੀ ਢਾਹ ਨਹੀਂ ਲੱਗਣੀ ਚਾਹੀਦੀ ਜਿਸ ਨਾਲ ਕਾਲੀਦਾਲੂ ਬੜਾ ਵੱਡਾ ਨੁਕਸਾਨ ਹੋ ਜਾ ਪਿਛੇ ਵੀ ਚੈਨਲਾਂ ਦੇ ਉੱਤੇ ਸਾਡੇ ਬਿਆਨ ਵੀ ਆਏ ਤੁਹਾਨੂੰ ਪਤਾ ਆ ਕਾਫੀ ਦਿਨੋਂ ਚੱਲਦਾ ਰਿਹਾ ਅਸੀਂ ਜੋ ਕੁਛੇ ਕਟਰਾਵਾ ਵਾਪਰੀਆਂ ਨੇ ਪਹਿਲੋਂ ਤੇ ਗਿਆਨੀ ਹਰਪ੍ਰੀਤ ਵਾਲੀ ਵਾਪਰੀ ਗੰਨੀ ਹਰਪ੍ਰੀਤ ਦੀ ਘਟਨਾ ਵਿਸ਼ੇਪ ਵੱਖਰੀ ਸੀ ਉਹਦੇ ਖਿਲਾਫ ਜੋ ਕੁਝ ਵੀ ਹੋਇਆ ਤੁਸੀਂ ਸਾਰੇ ਜਾਣਦੇ ਜੇ ਇਨਕੁਆਇਰੀ ਕਮੇਟੀ ਬਣਾਈ ਗਈ ਫਿਰ ਵੀ ਉਹ ਜੁਮੇ ਕਾਲੀ ਦਲ ਦੇ ਲੱਗਾ ਬਿਲਕੁਲ ਠੀਕ ਆ ਪਰ ਅਸੀਂ ਸਮਝਦੇ ਹਾਂ ਕਿ ਕੋਈ ਤੌਰ ਤਰੀਕਾ ਅਪਣਾ ਕੇ ਕੋਈ ਗੱਲ ਕੀਤੀ ਜਾਵੇ ਤੇ ਫਿਰ ਉਹਦੇ ਚ ਫੇਸ ਸੇਵਿੰਗ ਹੋ ਜਾਂਦੀ ਉਹ ਗੱਲ ਤੇ ਅਜੇ ਮੱਠੀ ਨਹੀਂ ਹੋਈ ਤੇ ਧਾਮੀ ਸਾਹਿਬ ਅਸਤੀਫਾ ਦੇ ਗਏ ਧਾਮੀ ਸਾਹਿਬ ਸੁਧਾਰ ਲੈਣ ਵਾਲਿਆਂ ਚ ਤੇ ਇਕਾਲੀ ਦਲ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੇ ਸੀ ਇਕਾਲ ਤਖਤ ਦੇ ਸਾਹਿਬ ਦੇ ਨਾਲ ਇੱਕ ਪੁਲ ਦਾ ਕੰਮ ਕਰਦੇ ਸੀ ਜਦੋਂ ਜਦੋਂ ਪਤਾ ਲੱਗਾ ਧਾਮੀ ਸਾਹਿਬ ਨੂੰ ਵੀ ਮੇਰੀ ਪੇਸ਼ ਨਹੀਂ ਜਾਂਦੀ ਉਹ ਤੁਹਾਡੇ ਸਾਹਮਣੇ ਰਜਾਇਨ ਕਰ ਗਏ ਔਰ ਜਿਹੜੀਆਂ ਇਹ ਘਟਨਾਵਾਂ ਵਾਪਰੀਆਂ ਨਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਜੋ ਪਿਛਲੇ ਦਿਨਾਂ 'ਚ ਫੈਸਲੇ ਲਏ ਆ ਉਹ ਬੜੇ ਨੰਨਜਣ ਜੋ ਗਿਆ। ਜੇਕਰ ਫੈਸਲਾ ਲੈ ਲਿਆ ਜੀ ਉਹਨੂੰ ਚੌੜੇ ਨੂੰ ਪੰਦਚੋਂ ਸੇਕ ਦਿਓ। ਚੌੜੇ ਨੇ ਵੱਡਾ ਅਟੈਕ ਕੀਤਾ ਬਾਦਲ ਸਾਹਿਬ ਦੇ ਉੱਤੇ। ਪਰ ਗੁਰੂ ਰਾਮਦਾਸ ਰਾਖਾ ਸੀ। ਚੌੜੇ ਦੀ ਉੱਥੇ ਕੋਈ ਪੇਛ ਨਹੀਂ ਗਈ। ਮੁਰਕੇ ਕੀ ਮਸਲਾ ਬਣਿਆ। ਉੜੇ ਦੀ ਪੱਗ ਦਾ ਮਸਲਾ ਤਾਂ ਚਲੇ ਗਿਆ ਤੇ ਸੁਖਬੀਰ ਬਾਦਲ ਤੇ ਗੋਲੀ ਚੱਲਣ ਦਾ ਮਸਲਾ ਠਾਂ ਚ ਲੈ ਕੇ ਇੱਕ ਬੰਦੇ ਤੇ ਗੋਲੀ ਚਲਾ ਕੇ ਸਣੇ ਪੱਗ ਖੋਪੜੀ ਡਾਉਣ ਦੀ ਗੱਲ ਕਰ ਰਿਆ ਸਰ ਇਧਰ ਤੇ ਲੜਾਈ ਪੜਾਈ ਦੇ ਵਿੱਚ ਇੱਕ ਬੰਦੇ ਦੀ ਪੱਗ ਲੱਸੀ ਹੀ ਪੱਗ ਨੂੰ ਕਿਹੜਾ ਸੀਮਿੰਟ ਲੱਗਾ ਹੋਣਾ ਇਹ ਮਰੀ ਮਾਰੀ ਜੀ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸੀ ਆ ਪਰ ਇਹ ਸਾਰਾ ਕੋਸ਼ਿਸ਼ ਹੀ ਕੋਸ਼ਿਸ਼ ਕਰਦੇ ਰਹਾਂ ਪਾਰਟੀ ਦੀਆਂ ਮੀਟਿੰਗਾਂ 'ਚ ਵੀ ਆਪਾਂ ਇਸ ਗੱਲ ਨੂੰ ਬਚੀਏ ਪਾਪਾ ਕਾਲ ਤਖਤ ਦੀ ਮਹਾਨਤਾ ਨੂੰ ਬਰਕਰਾਰ ਰੱਖੀਏ ਔਰ ਉਹ ਕੰਮ ਕਰੀਏ ਜਿਹਦੇ ਨਾਲ ਪਾਰਟੀ ਦੀ ਸਾਡੀ ਸ਼ੋਭਾ ਵਧੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਣਾ ਜਦੋਂ ਸਰਦਾਰ ਸਿਖਬੀਰ ਸਿੰਘ ਜੀ ਬਾਦਲ ਨੇ ਰਜਾਇਨ ਕੀਤਾ ਆ ਪਹਿਲੀ ਮੀਟਿੰਗ ਜਿਹੜੀ ਐਮਰਜੈਂਸੀ ਹੋਈ ਦਾਸ ਨੇ ਉੱਚੀ ਬਾਹ ਕਰਕੇ ਕਿਹਾ ਕਿ ਰਜਾਇਨ ਮਨਜ਼ੂਰ ਕਰ ਲੈਣਾ ਚਾਹੀਦਾ ਜੇ ਸਤਿ ਸ੍ਰੀ ਅਕਬੀਰ ਸਿੰਘ ਬਾਦਲ ਦਾ ਭਲਾ ਚਾਉਣਿਆ ਸਾਰੀ ਕਮੇਟੀ ਗਵਾਹ ਆ ਵਿੱਚ ਜਿਹੜੇ ਪੁੱਛ ਲੈਣ ਵਾਲੇ ਸੀ ਉਹਨਾਂ ਆਖਿਆ ਨਾ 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 ਇਹ ਨਹੀਂ ਕਰਨਾ ਦੇਖਿਆ ਜਾਂ ਤੁਸੀਂ ਦੱਸੋ ਵੀ ਉਹਨਾਂ ਤੁਹਾਨੂੰ ਆਖਿਆ ਵੀ ਨਾ ਕਰਿਓ ਜੇ ਤੁਸੀਂ ਉਹਨਾਂ ਰਜਾਇਨ ਕਰ ਦਿੱਤਾ ਰਜਾਇਨ ਕਰਕੇ ਤੁਸੀਂ ਇੱਕ ਰੈਜ਼ੋਲੂਸ਼ਨ ਪਾ ਲੋ ਕਿ ਟੀਲ ਫਰਦਰ ਨਵੇਂ ਪ੍ਰਧਾਨ ਦੀ ਚੋਣ ਤੱਕ ਕੰਮ ਇਹ ਕਰਦੇ ਰਹਿਣਗੇ ਅਸੀਂ ਇਹਨਾਂ ਦਾ ਸਿਫਾਰਸ਼ ਮਿਲਦਾ ਸਾਰਾ ਕੰਮ ਉਹ ਕੋਈ ਨਹੀਂ ਗੱਲ ਸੁਣੀ ਉਸ ਤੋਂ ਬਾਅਦ ਅੱਜ ਫੇਰੇ ਮਸਲਾ ਆਇਆ ਫੇਰੇ ਇਹ ਆਖਿਆ ਵੀ ਇਹ ਜੋ ਕੁਝ ਵਾਪਰ ਰਿਹਾ ਨਾ ਇਹਨੂੰ ਕੰਟਰੋਲ ਕਰੀਏ ਜੇ ਕੰਟਰੋਲ ਨਾ ਕੀਤਾ ਤਾਂ ਆਪਣਾ ਨੁਕਸਾਨ ਹੋਵੇ ਕਿੰਨੀਆਂ ਘਟਨਾਵਾਂ ਮੈਂ ਤੁਹਾਨੂੰ ਗਿਣ ਕੇ ਸੁਣਾਵਾਂ ਜਿਹੜੀਆਂ ਵਾਪਰੀਆਂ ਜਿਹੜੀਆਂ ਸਾਨੂੰ ਡੇ ਬਾਏ ਡੇ ਇੱਕ ਦਾ ਦਾ ਜਵਾਬ ਦਿੰਦੇ ਰਹੇ ਆ ਉਹ ਇਹ ਹਰਦਾ ਨਹੀਂ ਰਿਹਾ ਤੇ ਦੂਜੀ ਵਾਰ ਪਰ ਜਾਂਦੀ ਦੀ ਹੈ ਉਹ ਅਜੇ ਹਰਦਾ ਨਹੀਂ ਰਿਹਾ ਤੇ ਦੂਜੀ ਵਾਰ ਪਰ ਜਾਂਦੀ ਹੈ ਮਤਲਬ ਸਾਡੇ ਬੰਦਿਆਂ ਨੇ ਗਲਤੀ ਤੇ ਗਲਤੀ ਕੀਤੀ ਉਹ ਤਾਂ ਸਮਾਂ ਲੰਘ ਗਿਆ ਹੁਣ ਆ ਜਿਹੜਾ ਮਸਲਾ ਧਾਮੀ ਸਾਹਿਬ ਦੀ ਰਜਾਇਨ ਕਰ ਤੋਂ ਬਾਅਦ ਆ ਫੈਸਲਾ ਜੋ ਵਰਕਿੰਗ ਕਮੇਟੀ ਜਿਹੜੀ ਇਹਨਾਂ ਦੀ ਐਗਜ਼ੀਕਟਿਵ ਕਮੇਟੀ ਆ ਉਹਨੇ ਕਰ ਦਿੱਤਾ ਵੀ ਅਜੇ ਤੇ ਅੱਗ ਬੜੀ ਵੱਡੀ ਬਲ ਰਹੀ ਆ ਵੀ ਆਪਾਂ ਇਹਦੇ 'ਚ ਹੌਸਲਾ ਲੈਣਾ ਚਾਹੀਏ ਉਹ ਗੱਲ ਸਾਡੀ ਜਿਹੜੀ ਆ ਉਹ ਜਾਕੋ ਫੈਸਲਾ ਕੀਤਾ ਜਿਹੜੀ ਕਾਰਗਿਰੀ ਸਾਡੀ ਹੈਗੀ ਸੀ ਐਗਜ਼ੈਕਟਿਵ ਦੀ ਉਹਦੇ ਵਿੱਚ ਸਾਡਾ ਐਸਾ ਕੰਮ ਕਰ ਦਿੱਤਾ ਜਿਹਦੇ ਨਾਲ ਸਾਡੀ ਵਰਲਡ ਭਰ ਦੇ ਵਿੱਚ ਥੂ-ਥੂ ਹੋ ਗਈ ਅਸੀਂ ਭਰਤੀਵਾਸ ਤੇ ਲੋਕਾਂ ਨੂੰ ਕਹਿੰਦੇ ਆ ਲੋਕਾਂ ਨੇ ਅਸੀਂ ਭਰਤੀ ਨਹੀਂ ਕਰਨੀ ਅਸੀਂ ਤੇ ਕਾਲ ਤਖਸਾਲ ਦੇ ਨਾਲ ਆ ਹੁਣ ਅਸੀਂ ਪਬਲਿਕ ਦੇ ਨੁਮਾਇੰਦੇ ਆ ਲੋਕਾਂ ਚ ਅਸੀਂ ਰਹਿਣਾ ਆ ਅਸੀਂ ਪਿੰਡਾਂ 'ਚ ਨਹੀਂ ਜਾ ਸਕਦੇ ਜਿਨ੍ਹਾਂ 'ਚ ਅਸੀਂ ਪਬਲਿਕ ਦੇ ਜੋ ਪਬਲਿਕ ਦੀ ਸੋਚ ਆ ਜੋ ਉਹਦੀ ਵਾਲੀ ਗੱਲ ਨਾ ਕਰੀਏ। ਪਹਿਂ ਆਖੇ ਜੀ ਵੇਖੋ ਸਾਨੂੰ ਤੇ ਕੋਈ ਰਾਜਨੀਤਿਕ ਗਰਜ ਨਹੀਂ ਹੈਗੀ ਇਹ ਇਹੀ ਤੇ ਐਮਐਲਏ ਬਣ ਕੇ ਵੇਖ ਲਿਆ ਆ। ਪਰ ਅਸੀਂ ਇਹ ਚਾਹੁੰਦੇ ਆਂ ਵੀ ਜੇਕਰ 84 'ਚ ਇੰਦਰਾ ਗਾਂਧੀ ਨੇ ਕਾਲ ਤਖਤ ਸਾਹਿਬ ਨੂੰ ਕੋਪਰ ਟੈਂਕਾਂ ਦਾ ਢਾਹ ਢਰੀ ਕਰ ਦਿੱਤਾ ਸੀ ਤੇ ਕੌਮ ਨੇ ਉਹਦੇ ਉਧਰੋਂ ਵਧੀਆ ਕਾਲ ਤਖਤ ਬਣਾ ਲਿਆ। ਪਰ ਜੇ ਸਾਡੀਆਂ ਪਰੰਪਰਾਵਾਂ ਸਾਡੀਆਂ ਮਰਿਆਦਵਾਂ ਇਹ ਢਾਟੇ ਰਹੀ ਹੋ ਗਿਆ ਤੇ ਇਹ ਸਾਡੀ ਆਉਣ ਵਾਲੀ ਨਸਲਾਂ ਕੋਈ ਨਹੀਂ ਬਣਨੀ। ਦੋ ਤਰੀਕ ਦੇ ਜਿਹੜੇ ਫੈਸਲੇ ਸੀ ਉਹਦੇ ਨਾਲ ਕਾਲ ਤਖਤ ਦੀ ਮਹਾਨਤਾ ਵਧੀ ਸੀ ਤੇ ਕਾਲੀ ਦਲ ਸਿੱਧੇ ਰਾਹ ਪੈਣ ਜੋਗਾ ਹੋ ਗਿਆ ਸੀ। ਮੁੜ ਕੇ ਪਤਾ ਨਹੀਂ ਕਿਹੜੀਆਂ ਏਜੰਸੀਆਂ ਨੇ ਐਸਾ ਇੰਟਰਫੀਰੈਂਸ ਕੀਤਾ ਆ ਇਹ ਸਾਡੀ ਬੜੀ-ਬੜੀ ਗੱਲ ਨੂੰ ਫਿਰ ਤਹਿਸ਼ ਨਹਿਸ਼ ਕਰ ਅਸੀਂ ਤੇ ਗੱਲ ਕੀਤੀ ਵੀ ਇਹ ਤੇ ਕੋਈ ਡਿਮੈਨ ਵਿੱਚ ਕਿਤੇ ਏਜੰਡੇ ਵਿੱਚ ਹੀ ਨਹੀਂ ਸੀ ਅਸੀਂ ਐਗਜ਼ੀਕਟਿਵ ਦੇ ਮੈਂਬਰਾਂ ਨਾਲ ਗੱਲ ਕੀਤੀ ਵੀ ਯਾਰ ਇਹ ਤੇ ਕੋਈ ਏਜੰਡੇ 'ਚ ਹੀ ਨਹੀਂ ਸੀ ਤੇ ਵੱਧ ਉਹ ਧਾਮੀ ਦੇ ਸਟੀਫੇ ਨੂੰ ਮਨਜ਼ੂਰ ਕਰਨਾ ਨਾ ਮਨਜ਼ੂਰ ਕਰਨ ਦੀ ਗੱਲ ਤੇ ਕਹੀ ਜਾ ਸਕਦੀ ਸੀ ਤੇ ਇਹ ਕਾਲ ਤੱਕ ਦੇ ਜਿ세ਰ ਮਸਲਾ ਕੋ ਨਹੀਂ ਜਦੋਂ ਹਰਪ੍ਰੀਤ ਦਾ ਤੇ ਕੜਵਾਪਣ ਤੇ ਉਹਦੇ ਬੋਲਚਾਲ ਤੇ ਦੂਜੇ ਤੀਜੇ ਗੱਲ